ਸਾਡੇ ਗਰਦਾਸਪੁਰ ਜ਼ਿਲ੍ਹੇ ਦੇ ਵਿੱਚ 10 ਮਾਰਕੀਟ ਕਮੇਟੀਆਂ ਨੇ ਤੇ 92 ਮੰਡੀਆਂ ਨੇ ਉਹਨਾਂ ਦੇ ਵਿੱਚੋਂ 8 ਮਾਰਕੀਟ ਕਮੇਟੀਆਂ ਦੇ ਵਿੱਚ ਆਮਦ ਆ ਗਈ ਆ ਕਨਵਾਨ ਤੇ ਸ਼ਰੀਰ ਗੁਬਿੰਦਪੁਰ ਵਿੱਚ ਜੇ ਆਮਦ ਸ਼ੁਰੂ ਨਹੀਂ ਹੋਈ ਇਹਨਾਂ ਥੋੜਾ ਲੇਟ ਆਊਗਾ ਤੇ ਪਰਮਲ ਦੇ ਸਾਡੇ ਬਟਾਲੇ ਮਾਰਕੀਟ ਕਮੇਟੀ ਵਿੱਚ ਆਮਦ ਆ ਗਈ ਆ ਉੱਥੇ ਪ੍ਰਾਈਵੇਟ ਖਰੀਦ ਹੋਈ ਆ ਬਾਕੀ ਸਾਰੀਆਂ ਮਾਰਕੀਟ ਕਮੇਟੀਆਂ ਜਿਹੜੀਆਂ ਨੇ ਉੱਥੇ 1500 ਨਾਲ ਦੀ ਆਮਦ ਸ਼ੁਰੂ ਹੋ ਚੁੱਕੀ ਆ ਅਸੀਂ ਇਸ ਚੱਜੇ ਮੰਡੀ ਕਰਨ ਦੇ ਕਿਸਾਨਾਂ ਨੂੰ ਜੋ ਪ੍ਰਬੰਧ ਕਰਕੇ ਦਿੱਤੇ ਨੇ ਉਹਨਾਂ ਦੇ ਵਿੱਚ ਪਾਣੀ, ਬਿਜਲੀ, ਸ਼ਾਂ, ਰੋਸ਼ਨੀ ਉਸ ਤੋਂ ਇਲਾਵਾ ਅਸੀਂ ਇਸ ਵਾਰ ਹੈਲਪ ਡੈਸਕ ਲਵਾਏ ਹੋਏ ਨੇ ਅੱਗ ਬੁਝਾਊ ਜੰਤਰ ਵੀ ਲਵਾਏ ਹੋਏ ਨੇ ਤੇ ਫਰਸਟ ਏਡ ਬਾਕਸ ਵੀ ਲਵਾਏ ਹੋਏ ਨੇ ਤੇ ਲੈਕਚਰੀ ਦਾ ਬੈਕਅਪ ਵੀ ਪਹਿਲਾਂ ਨਾਲੋਂ ਆਪਾਂ ਵਧੀਆ ਮਹੱਇਆ ਕਰਵਾ ਰਹੇ ਹਾਂ ਕਿਸਾਨਾਂ ਨੂੰ ਇਸ ਵਾਰ ਫੇਸ ਆਈਡੈਂਟੀਫਿਕੇਸ਼ਨ ਦੇ ਨਾਲ ਵੀ ਖਰੀਦ ਜਿਹੜੀ ਐਫਸੀ ਜਿਹਨੂੰ ਸ਼ੁਰੂ ਕਰਵਾਈ ਜਾ ਰਹੀ ਆ ਤੇ ਅਸੀਂ ਆ ਸਾਰੇ ਉਸ ਦੇ ਨਾਲ ਸੰਬੰਧਿਤ ਜਿਹੜੇ ਜ਼ਰੂਰੀ ਪ੍ਰਬੰਧ ਨੇ ਉਹ ਵੀ ਆਪਣੇ ਸਟਾਫ ਨੂੰ ਉਹਨਾਂ ਦੀਆਂ ਇਨਸਟਰਕਸ਼ਨ ਚ ਦੇ ਦਿੱਤੀਆਂ ਨੇ OTP ਵੀ ਕਿਸਾਨ ਨੂੰ ਜਾਊਗਾ ਜਾਂ ਫੇਸ ਆਈਡੈਂਟੀਫਿਕੇਸ਼ਨ ਦੀ ਜਿਹੜੀ ਐਪ ਆਪਸੀ ਐਲੋਂ ਪ੍ਰੋਵਾਈਡ ਕੀਤੀ ਗਈ ਉਸ ਦੇ ਰਾਹੀਂ ਸਾਡੀ ਸਰਕਾਰੀ ਖਰੀਦ ਪਰਮਲਦੀ ਹੋਊਗੀ ਤੇ ਮੇਰੀ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਆ ਕਿ ਸੁੱਕਾ ਚੋਂ ਨਾ ਲਿਆਓ ਸੁਕਾ ਕੇ ਆਪਣਾ ਝੋਨਾ ਲਿਆਓ ਆਪਣੀ ਫਸਲ ਦਾ ਪੂਰਾ ਮੁੱਲ ਪਾਓ ਤੇ ਨਾਲ ਹੀ ਮੇਰੀ ਬੇਨਤੀ ਆ ਕਿਸਾਨ ਵੀਰਾਂ ਨੂੰ ਕਿ ਪਰਾਲੀ ਨੂੰ ਅੱਗ ਨਾ ਲਾਓ ਤੇ ਆਪਾਂ ਆਪਣੇ ਪੰਜਾਬ ਦਾ ਵਾਤਾਵਰਣ ਆਪਣੀ ਧਰਤੀ ਦਾ ਵਾਤਾਵਰਣ ਬਚਾਈਏ ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰੇ ਕਿਸਾਨ ਵੀਰਾਂ ਨੂੰ ਅਪੀਲ ਕਰਦਾ ਕਿ ਇਸ ਵਾਰ ਬਾਤ ਚੜ ਕੇ ਤੁਸੀਂ ਸਾਡਾ ਸਾਥ ਦਿਓ ਮੰਡੀ ਬੋਰਡ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੋ ਤੇ ਕਿਸੇ ਵੀ ਮੁਸ਼ਕਿਲ ਦਾ ਤੁਹਾਨੂੰ ਮੰਡੀਆਂ 'ਚ ਸਾਹਮਣਾ ਨਹੀਂ ਆਉਣ ਦਿੱਤਾ ਜਾਊਗਾ। ਅਸੀਂ ਬਦਲਵੇਂ ਪ੍ਰਬੰਧ ਵੀ ਕਰ ਰਹੇ ਹਾਂ ਤੇ ਅਸੀਂ ਉਹਨਾਂ ਮੰਡੀਆਂ ਦੇ ਵਿੱਚ ਫਿਰ ਵੀ ਜਿੱਥੇ ਗਾਰਾਵਾਸ ਸਫਾਈ ਕਰਵਾ ਦਿੱਤੀ ਆ ਫਿਰ ਵੀ ਜੇਕਰ ਮੌਕੇ ਦੇ ਉੱਤੇ ਜੇ ਕੋਈ ਕੋਈ ਹੋਰ ਜ਼ਰੂਰਤ ਹੋਈ ਤਾਂ ਅਸੀਂ ਕਿਸਾਨ ਵੀਰਾਂ ਦੀ ਹਰ ਸਹੂਲਤ ਨੂੰ ਧਿਆਨ ਵਿੱਚ ਰੱਖਦੇ ਹੋਏ ਜੋ ਵੀ ਲੋੜੀਂਦੇ ਪ੍ਰਬੰਧ ਹੋਣਗੇ ਅਸੀਂ ਮਾਨਯੋਗ ਪ੍ਰਸ਼ਾਸਨ ਤੋਂ ਜਾਂ ਮੰਡੀ ਬੋਰਡ ਦੇ ਉੱਚ ਅਧਿਕਾਰੀ ਸਹਿਬਾਨਾਂ ਤੋਂ ਮਨਜ਼ੂਰੀ ਲੈ ਕੇ ਉਹ ਵੀ ਕਰਵਾ ਦੇਵਾਂਗੇ। ਅਸਲ 'ਚ ਉਹਨਾਂ ਨੂੰ ਅਸੀਂ ਬੜੇ ਦਿਨਾਂ ਤੋਂ ਕਹਿ ਰਹੇ ਹਾਂ ਉਹ ਜਾ ਜਾ ਨਹੀਂ ਸੀ ਰਹੇ ਹੁਣ ਉਹਨਾਂ ਨੂੰ ਆਪਾਂ ਦੁਬਾਰਾ ਬੇਨਤੀ ਕੀਤੀ ਆ ਤੇ ਸਾਰੇ ਗੁਜਰ ਜਾਹੂਰ ਕਿਤੇ ਕਿਸਾਨ ਵੀ ਆਪਣਹਾਂ ਹੜਾਂ ਦੇ ਕਰਕੇ ਉੱਪਰ ਆ ਗਈ ਸੀ ਮੰਡੀਆਂ 'ਚ ਪ੍ਰਸ਼ਾਸਨ ਦੇ ਸਾਰਾ ਧਿਆਨ 'ਚ ਸੀਗਾ ਹੁਣ ਉਹ ਵਾਪਸ ਚਲ ਗਏ ਨੇ ਤੇ ਅਸੀਂ ਟਰੈਕਟਰ ਲਗਾ ਕੇ ਟਰਾਲੀਆਂ ਲਗਾ ਕੇ ਕਰਾਹ ਲਗਾ ਕੇ ਉਹ ਸਫਾਈ ਸ਼ੁਰੂ ਕਰਵਾ ਦਿੱਤੀ ਆ ਤੇ ਉਹ ਮੰਡੀਆਂ ਵੀ ਲਗਭਗ 90% ਸਾਫ਼ ਹੋ ਗਈਆਂ ਨੇ ਉਹ ਸਾਡੇ ਆਮਦ ਜੇ ਅਜੇ ਤਕਰੀਬਨ 10 ਦਿਨ ਲੇਟ ਹੋਣੀ ਆ ਤੇ ਉਦੋਂ ਤੱਕ ਆਪਾਂ ਸਾਰੇ ਜੋ ਬਕਾਇਆ ਰਹਿੰਦੇ ਪਰਮੰਦਾ ਉਹ ਵੀ ਕਰਵਾ ਦਾਂਗੇ ਇਹ ਅਸੀਂ ਪੂਰਾ ਅਸ਼ੋਰ ਕਰਾਂਗੇ ਕਿ ਮੰਡੀ ਦੀ ਸਫਾਈ 100% ਯਕੀਨੀ ਹੋਈ ਹੋਊਗੀ ਕਿਸਾਨ ਦੀ ਆਮਦ ਤੋਂ ਪਹਿਲਾਂ ਤੇ ਕਿਸੇ ਵੀ ਕਿਸਾਨ ਨੂੰ ਕੋਈ ਵੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ